ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਦੇਵੇ, ਤੰਦਰੁਸਤੀ ਦੇਵੇ ਦੇਵੇ ਤੇ ਤੁਸੀਂ ਸਦਾ ਆਪਣੇ ਘਰ ਦੇ ਵਿੱਚ ਖੁਸ਼ ਰਹੋ। ਕਦੇ ਵੀ ਤੁਹਾਨੂੰ ਕੋਈ ਵੀ ਤਕਲੀਫ ਕਦੇ ਨਾ ਆਵੇ। ਮੇਰੀ ਰੱਬ ਕੋਲੇ ਇਹੀ ਅਰਦਾਸ ਆ ਤੁਹਾਡੇ ਲਈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕੁਛ ਆਪਣੇ ਘਰ ਦੇ ਨਾਲ ਜੁੜੀਆਂ, ਕੁਛ ਤੂੰ ਮੈਂ ਨਾਲ ਜੁੜੀਆਂ, ਕੁਛ ਲੋਕਾਂ ਨਾਲ ਜੁੜੀਆਂ ਜੋ ਕਿ ਸੱਚ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਤੁਹਾਡੇ ਘਰੇ ਕੋਈ ਤੁਹਾਨੂੰ ਮਿਲਣ ਆਉਂਦਾ ਹੈ ਨਾ, ਕੋਈ ਰਿਸ਼ਤੇਦਾਰ ਲਾ ਲਓ, ਭੈਣ ਭਰਾ ਲਾ ਲਓ, ਕਿਉਂਕਿ ਰਿਸ਼ਤੇ ਬਹੁਤ ਨੇ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਖਿੜੇ ਮੱਥੇ ਚਾਹ ਪਾਣੀ ਦਾ ਨਾਂ ਲਿਆ ਕਰੋ, ਕਿਉਂਕਿ ਇਹ ਆਪਣੇ ਵੱਡੇ ਪੁਰਖ ਵੀ ਕਹਿ ਗਏ ਆ ਵੀ ਘਰ ਦੇ ਵਿੱਚ ਆਇਆ ਬੰਦਾ ਰੱਬ ਦਾ ਰੂਪ ਹੁੰਦਾ। ਕੋਈ ਵੀ ਤੁਹਾਡੇ ਘਰੇ ਆਉਂਦਾ ਨਾ, ਮੱਥੇ ਵੱਟ ਨਾ ਪਾਇਆ ਕਰੋ। ਤਾਂਹੀਓ ਤਾਂ ਲੋਕ ਹੁਣ ਥੋੜ੍ਹੇ ਜਿਹੇ ਬਿਮਾਰੀਆਂ 'ਚ ਘਿਰ ਗਏ ਅਤੇ ਮੰਨ ਲਓ ਤੁਸੀਂ ਵੀ ਜ਼ਿਆਦਾ ਲੋਕ ਡਿਪਰੈਸ਼ਨ 'ਚ ਜਾ ਰਹੇ ਆ, ਕਿਉਂਕਿ ਇੱਜ਼ਤ ਕਰਨੀ ਲੋਕ ਇੱਕ ਦੂਜੇ ਦੀ ਭੁੱਲ ਚੁੱਕੇ ਆ। ਰਿਸ਼ਤੇਦਾਰ ਨੂੰ ਦੇਖ ਕੇ ਅੱਗੇ ਲੋਕ ਖਿੜ ਜਾਂਦੇ ਸੀ ਵੀ ਸਾਡਾ ਕੋਈ ਰਿਸ਼ਤੇਦਾਰ ਮਿਲਣ ਆਇਆ ਹੈ ਨਾ। ਜਿਹੜਾ ਤੁਹਾਨੂੰ ਪਿਆਰ ਕਰਦਾ ਉਹਦੀ ਰਿਸਪੈਕਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਚਾਹ ਪਾਣੀ ਜਾਂ ਰੋਟੀ ਬਣਾ ਕੇ ਖਵਾ ਦੋਗੇ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਗੀ। ਬੰਦਾ ਤੁਹਾਡੇ ਘਰੇ ਚੱਲ ਕੇ ਆਇਆ, ਕੋਈ ਖਰਚਾ ਕਰਕੇ ਆਇਆ ਹੋਣਾ, ਤੁਹਾਨੂੰ ਮਿਲਣ ਆਇਆ ਹੋਣਾ। ਜਿੱਦਾਂ ਜਿੱਦਾਂ ਦੁਨੀਆ ਚੇਂਜ ਹੁੰਦੀ ਜਾ ਰਹੀ ਹੈ, ਉੱਦਾਂ ਹੀ ਰੱਬ ਚੇਂਜ ਹੋ ਰਿਹਾ ਹੋਣਾ। ਤੁਸੀਂ ਕਿਸੇ ਨੂੰ ਦੇਖ ਕੇ ਰਾਜੀ ਨਹੀਂ, ਤੁਸੀਂ ਕਿਸੇ ਨੂੰ ਚਾਹ ਪਾਣੀ ਪਿਆ ਕੇ ਰਾਜੀ ਨਹੀਂ। ਤੁਹਾਡੇ ਘਰੇ ਕੋਈ ਆਉਂਦਾ ਤਾਂ ਤੁਸੀਂ ਤੁਹਾਡੇ ਮੱਥੇ 'ਤੇ ਸੱਤ ਤਿਉੜੀਆਂ ਪੈ ਜਾਂਦੀਆਂ ਵੀ ਹਾਏ ਆ ਗਿਆ, ਹਜੇ ਉਹ ਵਿਚਾਰਾ ਬਾਹਰ ਕੇ ਪੈਰ ਧਰਦਾ, ਤੁਸੀਂ ਕਹਿੰਦੇ ਹੋ ਹਾਏ ਆ ਗਿਆ, ਰੋਡਾ ਲੱਗ ਗਿਆ, ਚਾਹ ਪਾਣੀ ਕਰਨਾ ਪਊ, ਰੋਟੀ ਫਲਾਨਾ ਪੰਗਾ ਧਿਉਂਕਾ। ਤੁਸੀਂ ਇੱਦਾਂ ਨਾ ਕਰਿਆ ਕਰੋ ਵੀ ਜਿੱਦਾਂ ਪਹਿਲਾਂ ਵਾਲੀ ਦੁਨੀਆ ਸੀ, ਉਹਦੇ ਵਿੱਚ ਰਿਸ਼ਤੇਦਾਰ ਨੂੰ ਰੱਬ ਦਾ ਰੂਪ ਦਿੱਤਾ ਜਾਂਦਾ ਸੀ ਅਤੇ ਕਿੰਨਾ ਵਧੀਆ ਟਾਈਮ ਸੀ ਵੀ ਕੋਈ ਮਿਲਣ ਆਉਂਦਾ ਸੀ ਅਤੇ ਕਿੰਨਾ ਚਾਅ ਚੜ੍ਹਦਾ ਸੀ, ਸਪੈਸ਼ਲ ਸੇਵੀਆਂ ਖੀਰ ਬਣਦੀ ਸੀ ਵੀ ਸਾਡੇ ਕੋਈ ਮਿਲਣ ਆਇਆ। ਹੁਣ ਤਾਂ ਸੇਵੀਆਂ ਖੀਰ ਤਾਂ ਦੂਰ ਦੀ ਗੱਲ ਆ, ਹੁਣ ਤਾਂ ਵੀ ਚਾਹ ਪਿਆਉਣੀ ਵੀ ਥੋੜ੍ਹੀ ਮੁਸ਼ਕਲ ਹੋ ਜਾਂਦੀ ਹੈ। ਜਿੰਨੇ ਤੁਸੀਂ ਆਪਣੇ ਆਪ 'ਚ ਸਿਆਣੇ ਬਣਦੇ ਜਾਂਦੇ ਹੋ ਵੀ ਸਾਡਾ ਖਰਚ ਨਾ ਹੋਵੇ, ਕੋਈ ਆ ਗਿਆ ਮੱਥੇ ਵੱਟ ਪਾ ਲੈਂਦੇ ਹੋ, ਮੱਥੇ ਵੱਟ ਨਾ ਪਾਇਆ ਕਰੋ। ਇਹ ਤੁਹਾਨੂੰ ਨੁਕਸਾਨ ਕਰ ਰਿਹਾ, ਤੁਹਾਡੇ ਘਰ 'ਤੇ ਭਾਰੀ ਪੈ ਰਿਹਾ, ਤੁਹਾਡੀ ਸਿਹਤ 'ਤੇ ਭਾਰੀ ਪੈ ਰਿਹਾ, ਕਿਉਂਕਿ ਜੋ ਵਾਹਿਗੁਰੂ ਦੀ ਬਣਾਈ ਦੁਨੀਆ, ਤੁਸੀਂ ਉਹਨੂੰ ਤਾਂ ਭੁੱਲੀ ਜਾਂਦੇ ਹੋ, ਉਹਨੂੰ ਤਾਂ ਤੁਸੀਂ ਪਿਆਰ ਹੀ ਨਹੀਂ ਕਰਦੇ। ਤੁਸੀਂ ਪਿਆਰ ਕਰਦੇ ਹੋ ਸਿਰਫ ਪੈਸੇ ਨੂੰ ਅਤੇ ਲੋਕਾਂ ਦੇ ਰੁਤਬੇ ਨੂੰ, ਦੋ ਚੀਜ਼ ਨੂੰ ਪਿਆਰ ਕਰਨ ਲੱਗ ਗਏ, ਬਾਕੀ ਸਭ ਪਿਆਰ ਖਤਮ ਹੋ ਚੁੱਕੇ ਹੈ, ਰਿਸ਼ਤੇ ਰੁਲ ਚੁੱਕੇ ਹੈ। ਸੋ ਇਸ ਕਰਕੇ ਮੈਂ ਕਹਿਣੀ ਆ ਵੀ ਜਿਹੜੇ ਅਸਲੀ ਬੰਦੇ ਆ, ਗੁਰੂ ਦੇ ਭਗਤ ਆ, ਮਹਾਰਾਜ ਨੂੰ ਮੰਨਦੇ ਆ, ਜਿਸ ਵੀ ਧਰਮ ਨੂੰ ਮੰਨਦੇ ਆ, ਤੁਹਾਡਾ ਸਭ ਤੋਂ ਪਹਿਲਾਂ ਧਰਮ ਇੱਕੋ ਹੀ ਹੁੰਦਾ ਵੀ ਤੁਹਾਡੇ ਘਰੇ ਆਏ ਬੰਦੇ ਨੂੰ ਚਾਹ ਪਾਣੀ ਜ਼ਰੂਰ ਪਿਆਓ, ਉਹਨੂੰ ਪ੍ਰਸ਼ਾਦਾ ਪਾਣੀ ਜ਼ਰੂਰ ਛਕਾਓ। ਕਿਉਂਕਿ ਜਿੱਦਾਂ ਤੁਸੀਂ ਇਹ ਚੀਜ਼ਾਂ ਭੁੱਲ ਰਹੇ ਹੋ ਨਾ ਵੀ ਘਰ ਆਏ ਮਹਿਮਾਨ ਨੂੰ ਤੁਸੀਂ ਸਿਰਫ ਉਸੇ ਦੀ ਇੱਜ਼ਤ ਕਰਦੇ ਹੋ ਜਿਹੜਾ ਤੁਹਾਡੇ ਲਈ ਖਾਸ ਰਹਿ ਜਾਂਦਾ। ਖਾਸ ਕਿਹੜਾ ਰਹਿ ਜਾਂਦਾ? ਜਾਂ ਤਾਂ ਤੁਹਾਡੀ ਉਹਨਾਂ ਦੇ ਵੀ ਤੁਹਾਡੀ ਕੁੜੀ ਵਿਆਹੀ ਹੋਵੇ, ਤੁਸੀਂ ਉਹਦੇ ਸਹੁਰਿਆਂ ਨੂੰ ਵਧੀਆ ਸਮਝਦੇ ਹੋ, ਜਾਂ ਜਿੱਥੇ ਤੁਹਾਡਾ ਮੁੰਡਾ ਵਿਆਹਿਆ ਹੋਵੇ ਉੱਥੇ ਵੀ ਖੈਰ ਹੁਣ ਕੁਛ ਕੁਛ ਲੋਕ ਸਮਝਦੇ ਆ, ਕੁਛ ਕੁਛ ਤਾਂ ਉੱਥੇ ਵੀ ਰੱਬ ਦਾ ਨਾਮ ਹੀ ਹੋ ਚੱਲਿਆ ਗਾ।
ਸੋ ਇਸ ਕਰਕੇ ਵੀ ਜਿਹੜੀਆਂ ਪੁਰਾਣੀਆਂ ਕੁੜੀਆਂ ਹੁੰਦੀਆਂ, ਭੂਆ ਹੁੰਦੀਆਂ, ਜੋ ਵੀ ਹੁੰਦੀਆਂ, ਕੁਛ ਵੀ ਹੁੰਦੀਆਂ, ਮਾਸੀਆਂ ਤਾਈਆਂ ਹੁੰਦੀਆਂ, ਵੀ ਤੁਸੀਂ ਜੇ ਤੁਹਾਡੇ ਨਾਲ ਕੋਈ ਲੋਕ ਚੰਗਾ, ਉਹਨਾਂ ਦਾ ਪਿਆਰ ਜ਼ਰੂਰ ਕਰੋ। ਜੇ ਤੁਹਾਡੇ ਨਾਲ ਕੋਈ ਮਾੜੀ ਵੀ ਕਰਦਾ ਨਾ, ਤਾਂ ਉਹ ਰੱਬ 'ਤੇ ਛੱਡਿਆ ਕਰੋ ਅਤੇ ਪਰਮਾਤਮਾ ਨੂੰ ਕਿਹਾ ਕਰੋ ਵੀ ਪਰਮਾਤਮਾ ਇਹਨੂੰ ਮੱਤ ਬਖਸ਼, ਮੈਨੂੰ ਇਹਦੇ ਵਰਗਾ ਨਾ ਬਣਾਈ, ਮੈਂ ਤਾਂ ਤੁਹਾਡੀ ਰਜ਼ਾ 'ਚ ਰਹਿਣਾ। ਕੋਈ ਬੰਦਾ ਘਰੇ ਆ ਗਿਆ, ਉਹਨੂੰ ਚਾਹ ਪਾਣੀ ਦਾ ਨਾਮ ਲੈਣਾ। ਮੈਂ ਤਾਂ ਮਹਾਰਾਜ ਤੁਹਾਡੇ ਕਹੇ ਰੂਲਾਂ ਅਸੂਲਾਂ 'ਤੇ ਚੱਲਣਾ, ਮੈਂ ਨਹੀਂ ਬਣਨਾ ਇਸ ਦੁਨੀਆ ਵਰਗਾ। ਜਦੋਂ ਤੁਸੀਂ ਇਸ ਦੁਨੀਆ ਵਰਗੇ ਬਣਨ ਲੱਗ ਗਏ, ਉਵੇਂ ਉਵੇਂ ਤੁਹਾਡੇ ਘਰੇ ਕਲੇਸ਼, ਬਿਮਾਰੀਆਂ। ਇੱਕ ਘਰ ਦਿਖਾ ਦਿਓ ਮੈਨੂੰ ਜਿੱਥੇ ਬਿਮਾਰੀ ਤੇ ਕਲੇਸ਼ ਹੈ ਨਹੀਂ ਗਾ। ਇੰਨਾ ਕੁ ਕਲੇਸ਼ ਵੱਧ ਚੁੱਕਿਆ ਦੁਨੀਆ 'ਚ। ਵਧਣ ਦਾ ਕਾਰਨ ਵੀ ਆਪਾਂ ਖੁਦ ਹੈ। ਜੇ ਆਪਾਂ ਕਹੀਏ ਨਾ ਵੀ ਸਮਾਂ ਮਾੜਾ ਆ ਗਿਆ, ਰੇਹਾਂ ਸਪਰੇਹਾਂ ਆ ਗਈਆਂ, ਫਲਾਨਾ ਆ ਗਿਆ, ਕੁਛ ਨਹੀਂ ਆਇਆ। ਇਹ ਸਭ ਕੁਛ ਤੁਸੀਂ ਚੇਂਜ ਕੀਤਾ, ਇਹ ਸਾਰਾ ਕੁਛ ਤੁਹਾਡੇ ਆਸਰੇ ਹੋ ਰਿਹਾ। ਕਿਉਂ? ਕਿਉਂਕਿ ਤੁਸੀਂ ਜਿਹੜੀ ਅੱਜ ਦੀ ਦੁਨੀਆ ਹੈ, ਇਹਦੇ ਵਿੱਚ ਕੋਈ ਕੰਮ ਕਰਕੇ ਤਾਂ ਰਾਜੀ ਨਹੀਂ ਹੈਗਾ ਜੀ। ਇਹ ਗੱਲ ਸੱਚੀ ਹੈ ਵੀ ਕੋਈ ਵੀ ਕੰਮ ਕਰਕੇ ਰਾਜੀ ਨਹੀਂ ਹੈਗਾ। ਮੈਂ ਕਹਿੰਦੀ ਹਾਂ ਮਹਾਰਾਜ ਤੋਂ ਤੰਦਰੁਸਤੀ ਮੰਗਿਆ ਕਰੋ, ਕੰਮ ਕਰਨ ਨਾਲ ਤਾਂ ਬੰਦੇ ਦੀ ਸਿਹਤ ਬਣਦੀ ਹੈ। ਕੋਈ ਕੰਮ ਕਰਕੇ ਰਾਜੀ ਨਹੀਂ, ਕਿਉਂਕਿ ਕੰਮ ਕਰੂਗਾ ਤਾਂ ਬੰਦਾ ਔਖਾ ਹੋਊਗਾ, ਫਿਰ ਉਹ ਤੋਂ ਤਕਲੀਫ ਨਹੀਂ ਕੱਟੀ ਦੀ। ਅਤੇ ਸੁੱਖ ਸਾਨੂੰ ਚਾਹੀਦੇ ਆ 100 ਕਿੱਲਿਆਂ ਵਾਲੇ, ਕੰਮ ਅਸੀਂ ਕਰਨਾ ਨਹੀਂ, ਝਾੜੂ ਪੋਚਾ ਨਹੀਂ ਲੱਗਦਾ, ਰੋਟੀ ਸਾਥੋਂ ਤਾਂ ਨਹੀਂ ਬਣਨੀ ਜੀ। ਰੋਟੀ ਕਿਉਂ ਨਹੀਂ ਬਣਦੀ? ਸਾਰਾ ਕੰਮ ਖੜ੍ਹ ਕੇ ਕਰਦੇ ਹੋ, ਭਾਂਡੇ ਖੜ੍ਹ ਕੇ ਮਾਂਜਣੇ, ਰੋਟੀ ਖੜ੍ਹ ਕੇ ਪਕਾਉਣੀ, ਰੋਟੀ ਤਾਂ ਹੁਣ ਖੜ੍ਹ ਕੇ ਖਾਣ ਲੱਗ ਗਏ, ਕਿਉਂਕਿ ਬੈਠਣਾ ਵੀ ਜ਼ਰੂਰੀ ਹੈ। ਅੱਗੇ ਬੁੜੀਆਂ ਚੁੱਲ੍ਹਿਆਂ 'ਤੇ ਬਹਿ ਕੇ ਰੋਟੀਆਂ ਪਕਾਉਂਦੀਆਂ, ਕਿਉਂ? ਕਿਉਂਕਿ ਬੈਠਣਾ ਵੀ ਜ਼ਰੂਰੀ ਹੈ। ਬੈਠਣਾ ਤਾਂ ਆਪਾਂ ਭੁੱਲ ਚੁੱਕੇ ਹਾਂ। ਜਦੋਂ ਆਪਾਂ ਬਹਿੰਦੇ ਹਾਂ, ਆਪਣਾ ਢਿੱਡ ਆ ਜਿਹੜਾ ਗੋਡਿਆਂ 'ਚ ਆਉਂਦਾ। ਮੋਟਾਪਾ ਆਪਣੇ ਆਪ ਹੀ ਨਹੀਂ ਆਉਂਦਾ, ਮੋਟਾਪੇ ਨੇ ਆਉਣਾ ਹੀ ਆ। ਖੜ੍ਹੇ ਖੜ੍ਹੇ ਸਾਰਾ ਕੰਮ ਕਰ ਰਹੇ ਹਾਂ ਆਪਾਂ, ਕਦੇ ਧਿਆਨ ਨਹੀਂ ਦਿੱਤਾ। ਜਿੰਨਾ ਤੁਸੀਂ ਪੁਰਾਣੇ ਯੁੱਗ 'ਚ ਜਾਓਗੇ, ਪੁਰਾਣੀਆਂ ਚੀਜ਼ਾਂ ਕੱਢ ਕੇ ਦੇਖੋਗੇ ਵੀ ਪਹਿਲਾਂ ਵਾਲੇ ਲੋਕ ਕੀ ਕਰਦੇ ਸੀ, ਉਨੇ ਹੀ ਤੁਸੀਂ ਨਾਲੇ ਤਾਂ ਪਰਮਾਤਮਾ ਦੀ ਨਜ਼ਰ 'ਚ ਵਧੀਆ ਬਣ ਜਾਓਗੇ, ਕਿਉਂਕਿ ਤੁਹਾਡੇ ਵਿੱਚ ਦਇਆ ਧਰਮ ਆ ਜੂਗੀ। ਦਇਆ ਧਰਮ ਆਉਣੀ ਆਪਣੇ 'ਚ ਜ਼ਰੂਰੀ ਹੁੰਦੀ ਹੈ। ਜਦੋਂ ਆਪਾਂ ਇਹ ਚੀਜ਼ਾਂ ਭੁੱਲ ਜਾਂਦੇ ਹਾਂ, ਫਿਰ ਆਪਾਂ ਜਾਨਵਰ ਬਣ ਜਾਂਦੇ ਹਾਂ। ਦਇਆ ਧਰਮ ਤੋਂ ਬਿਨਾਂ ਆਪਾਂ ਜਾਨਵਰ, ਆਪਾਂ ਨੂੰ ਸਾਰਿਆਂ ਨੂੰ ਪਤਾ ਗਾ ਇਸ ਚੀਜ਼ ਦਾ। ਸੋ ਤੁਸੀਂ ਇਹ ਕਦੇ ਕਿਸੇ ਨੂੰ ਦੋਸ਼ ਨਾ ਦਿਓ, ਰੱਬ ਨੂੰ ਦੋਸ਼ ਨਾ ਦਿਓ ਵੀ ਤੇਰੀ ਦੁਨੀਆ ਬਦਲ ਚੁੱਕੀ ਹੈ। ਨਹੀਂ, ਆਪਾਂ ਆਪ ਬਦਲੇ ਹਾਂ, ਆਪਣੇ ਆਪ ਦੀ ਅਸੂਲ ਮਾੜੇ ਹੋ ਚੱਲੇ ਆ। ਸਭ ਤੋਂ ਪਹਿਲਾਂ ਤਾਂ ਇਹ ਗੰਦੀਆਂ ਆਦਤਾਂ ਕੱਢੋ ਵੀ ਕਿਸੇ ਨੂੰ ਦੇਖ ਕੇ ਮੱਥੇ ਵੱਟ ਨਾ ਪਾਇਆ ਕਰੋ। ਤੁਹਾਡੇ ਘਰੇ ਬੰਦਾ ਚਾਹੇ ਤੁਹਾਡਾ ਦੁਸ਼ਮਣ ਕਿਉਂ ਨਾ ਬਣਿਆ ਬੈਠਾ ਹੋਵੇ, ਉਹ ਵੀ ਆਇਆ ਨਾ, ਚਾਹ ਪਾਣੀ ਜ਼ਰੂਰ ਪਿਆਓ। ਇਹ ਆਪਣੇ ਗੁਰੂਆਂ ਦੇ ਰੂਲ ਅਸੂਲ ਹੈ ਵੀ ਘਰੇ ਆਏ ਦੁਸ਼ਮਣ ਨੂੰ ਵੀ ਆਪਾਂ ਪੁੱਠਾ ਬੋਲਣਾ ਨਹੀਂ ਹੁੰਦਾ, ਉਹਨੂੰ ਚਾਹ ਪਾਣੀ ਪਿਆਓ, ਇੱਜ਼ਤ ਕਰੋ ਉਹਦੀ, ਕਿਉਂਕਿ ਤੁਸੀਂ ਪਰਮਾਤਮਾ ਦੀ ਨਜ਼ਰ 'ਚ ਸਹੀ ਬਣਨਾ, ਨਾ ਕਿ ਲੋਕਾਂ ਦੀ। ਇੱਕ ਲੋਕ ਦਿਖਾਵੇ 'ਚੋਂ ਨਿਕਲ ਜਾਓ ਵੀ ਮੈਂ ਉਹਦੀਆਂ ਨਜ਼ਰਾਂ 'ਚ ਸਹੀ ਬਣਾ, ਉਹਦੀਆਂ ਨਜ਼ਰਾਂ 'ਚ ਸਹੀ ਬਣਾ, ਇਹ ਤਾਂ ਤੁਸੀਂ ਬਣ ਨਹੀਂ ਸਕਦੇ। ਨਾ ਤੁਹਾਨੂੰ ਕੋਈ ਅੱਜ ਸਲਾਹੇ, ਨਾ ਤੁਹਾਨੂੰ ਕੋਈ ਕੱਲ੍ਹ ਸਲਾਹੇ। ਦੁਨੀਆ, ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਦੱਸਿਆ, ਦੁਨੀਆ ਤੁਹਾਨੂੰ ਕਿਸੇ ਢੰਗ ਨਾਲ ਨਹੀਂ ਜਿਉਣ ਦਿੰਦੀ। ਜਿੰਨੇ ਮਰਜ਼ੀ ਚੰਗੇ ਬਣ ਕੇ ਦੇਖ ਲਿਓ, ਦੁਨੀਆ ਨੇ ਤੁਹਾਨੂੰ ਤੰਗ ਕਰਨਾ ਹੀ ਕਰਨਾ। ਸੋ ਇਹਨਾਂ ਚੀਜ਼ਾਂ 'ਚੋਂ ਨਿਕਲ ਕੇ ਤੁਸੀਂ ਕੀ ਕਰਨਾ? ਤੁਸੀਂ ਮਹਾਰਾਜ ਦੇ ਲੜ ਲੱਗੋ। ਸਭ ਤੋਂ ਪਹਿਲਾਂ ਤਾਂ ਗੁਰੂ ਘਰ ਜਾਣ ਦੀ ਆਦਤ ਪਾਓ। ਨਹੀਂ ਰੋਜ਼ ਜਾ ਸਕਦੇ ਤਾਂ ਹਫ਼ਤੇ ਤੋਂ ਜਾਓ, ਹਫ਼ਤੇ ਤੋਂ ਨਹੀਂ ਜਾ ਸਕਦੇ 15 ਦਿਨਾਂ 'ਚ ਤਾਂ ਗੁਰੂ ਘਰ ਜ਼ਰੂਰ ਜਾਓ ਨਾ। ਮਹਾਰਾਜ ਦੇ ਮੱਥੇ ਤਾਂ ਜ਼ਰੂਰ ਲੱਗਿਆ ਕਰੋ ਨਾ ਜਾ ਕੇ ਵੀ ਮਹਾਰਾਜ ਮੇਰੀਆਂ ਭੁੱਲਾਂ ਬਖਸ਼, ਮੈਥੋਂ ਜੇ ਕੁਛ ਮਾੜਾ ਚੰਗਾ ਹੋਇਆ ਮਹਾਰਾਜ ਮੇਰੀਆਂ ਗਲਤੀਆਂ ਮਾਫ ਕਰ, ਕਿਉਂਕਿ ਉਹ ਮਾਫ ਕਰਨ ਵਾਲੇ ਆ। ਬੰਦਾ ਬੰਦੇ ਦੀ ਗਲਤੀ ਮਾਫ ਨਹੀਂ ਕਰਦਾ ਹੁੰਦਾ, ਪਰਮਾਤਮਾ ਮਾਫ ਕਰ ਦਿੰਦਾ ਜੇ ਤੁਸੀਂ ਸਹੀ ਰਾਹ 'ਤੇ ਚੱਲ ਪੈਂਦੇ ਹੋ ਸਭ ਕੁਝ ਭੁੱਲ ਕੇ। ਜੇਕਰ ਤੁਸੀਂ ਰੱਬ ਨਾਲ ਵੀ ਦਗਾ ਕਮਾਉਣ ਦੀ ਸੋਚਦੇ ਹੋ ਤਾਂ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਕਿਉਂਕਿ ਉਹ ਪਰਮਾਤਮਾ, ਉਹਨੇ ਸ੍ਰਿਸ਼ਟੀ ਸਾਜੀ ਹੈ। ਸੋ ਦੋ ਤਿੰਨ ਆਦਤਾਂ ਆਪਦੇ 'ਚ ਜ਼ਰੂਰ ਚੇਂਜ ਕਰੋ। ਇੱਕ ਤਾਂ ਆਪਣਾ ਖਾਣਾ ਸੁਧਾਰੋ, ਦੂਜਾ ਗੁਰੂ ਮਹਾਰਾਜ ਨੂੰ ਮੰਨੋ, ਤੀਜਾ ਲੋਕਾਂ ਨੂੰ ਪਿਆਰ ਕਰਨਾ ਸਿੱਖੋ, ਲੋਕਾਂ ਨਾਲ ਦੁਸ਼ਮਣੀ ਨਿਭਾਉਣੀ ਬੰਦ ਕਰੋ। ਜਿਹੜਾ ਤੁਹਾਡੇ 'ਤੇ ਮਾੜਾ ਕਰੂਗਾ ਨਾ, ਉਹਨੂੰ ਪਰਮਾਤਮਾ ਆਪ ਹੀ ਵੇਖ ਲੈਂਦਾ। ਜਦੋਂ ਤੁਸੀਂ ਇਹ ਚੀਜ਼ਾਂ ਭੁੱਲ ਕੇ, ਪਰਮਾਤਮਾ ਨੂੰ ਭੁੱਲ ਕੇ ਆਪ ਦੁਸ਼ਮਣੀ ਨਿਭਾਉਣ ਲੱਗ ਜਾਂਦੇ ਹੋ, ਉੱਥੇ ਫਿਰ ਤੁਸੀਂ ਇੱਕ ਜਾਨਵਰ ਦਾ ਰੂਪ ਧਾਰ ਲੈਂਦੇ ਹੋ। 24 ਘੰਟੇ ਦੂਜੇ ਬੰਦੇ 'ਤੇ ਦੰਦੀਆਂ ਵੱਢੀ ਜਾਂਦੇ ਹੋ, ਐਂ ਕਰ ਦੂੰ ਮੈਂ ਇਹਦਾ, ਐਂ ਕਰ ਦੂੰ। ਉੱਥੇ ਆਪਾਂ ਕੁਛ ਨਹੀਂ ਕਿਸੇ ਦਾ ਵਿਗਾੜ ਸਕਦੇ। ਕਿਉਂ? ਕਿਉਂਕਿ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ, ਉਹੀ ਹੁੰਦਾ। ਅਤੇ ਇੱਕ ਗੱਲ ਤੁਸੀਂ ਹੋਰ ਮੰਨਿਓ, ਜੇ ਤੁਹਾਡੀਆਂ ਪਰਮਾਤਮਾ 'ਤੇ ਸੱਚੀਆਂ ਡੋਰਾਂ, ਤੁਸੀਂ ਸੱਚੇ ਦਿਲੋਂ ਵਾਹਿਗੁਰੂ ਦੇ ਨਾਲ ਲੱਗ ਚੁੱਕੇ ਹੋ, ਸੱਚੇ ਦਿਲੋਂ ਜੁੜ ਚੁੱਕੇ ਹੋ ਉਹਦੇ ਨਾਲ, ਤਾਂ ਮੇਰੀ ਇੱਕ ਗੱਲ ਲੜ ਬੰਨ੍ਹ ਲਿਓ, ਉਹ ਤੁਹਾਡੇ ਅੜੇ ਤੋਂ ਅੜੇ ਕੰਮ ਕੱਢੂਗਾ। ਇਹ ਗੱਲ ਤੁਸੀਂ ਪੂਰੀ ਧਿਆਨ 'ਚ ਰੱਖਿਓ ਵੀ ਪਰਮਾਤਮਾ ਤੁਹਾਡੇ ਅੜੇ ਕੰਮ ਵੀ ਕੱਢੂਗਾ, ਜੇਕਰ ਤੁਸੀਂ ਉਹਦੇ ਨਾਲ ਦਿਲੋਂ ਜੁੜੇ ਹੋਏ ਹੋ, ਤੁਹਾਨੂੰ ਅਟਲ ਵਿਸ਼ਵਾਸ ਹੈ। ਤੁਹਾਡਾ ਵਿਸ਼ਵਾਸ ਡੋਲਣਾ ਨਹੀਂ ਚਾਹੀਦਾ ਵਾਹਿਗੁਰੂ 'ਤੇ। ਜ਼ਰੂਰ ਕਿਹਾ ਕਰੋ, ਗੁਰੂ ਘਰ ਜਾਂਦੇ ਹੋ, ਸ਼ੁਕਰਾਨਾ ਕਰਿਆ ਕਰੋ, ਮੰਗਤੇ ਨਾ ਬਣਿਆ ਕਰੋ, ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ। ਦੇਣ ਵਾਲਾ ਤੁਹਾਨੂੰ ਸਭ ਪਤਾ ਹੈ, ਉਹ ਦੇ ਤਾਂ ਤੁਹਾਨੂੰ ਦਿੰਦਾ ਹੀ ਆ, ਉਹਨੂੰ ਸਾਰਾ ਪਤਾ ਹੁੰਦਾ ਤੁਹਾਨੂੰ ਕਿਸ ਚੀਜ਼ ਦੀ ਲੋੜ ਆ, ਉਹ ਸਭ ਕੁਝ ਦੇ ਦਿੰਦਾ। ਸ਼ੁਕਰਾਨਾ ਕਰਨ ਜਾਇਆ ਕਰੋ, ਸ਼ੁਕਰ ਆ ਮਾਲਕਾ ਤੇਰਾ, ਤੂੰ ਮੇਰਾ ਸਾਥ ਦੇ ਰਿਹਾ, ਸ਼ੁਕਰ ਹੈ ਵਾਹਿਗੁਰੂ ਤੇਰਾ, ਤੂੰ ਮੈਨੂੰ ਇੱਥੇ ਤੱਕ ਲੈ ਕੇ ਆ ਗਿਆ, ਸ਼ੁਕਰ ਆ ਮਾਲਕਾ ਤੇਰਾ, ਤੂੰ ਮੈਨੂੰ ਅੱਗੇ ਵੀ ਲੈ ਕੇ ਜਾਵੇਂਗਾ, ਸ਼ੁਕਰ ਆ ਮਾਲਕਾ ਤੇਰਾ, ਤੂੰ ਮੇਰੇ ਦੁੱਖ ਵੀ ਕੱਟੇਗਾ, ਕਿਉਂਕਿ ਤੂੰ ਦੁੱਖ ਕੱਟਣ ਵਾਲਾ ਤੂੰ ਹੈ। ਇਹ ਚੀਜ਼ਾਂ ਗੁਰੂ ਘਰ ਜਾ ਕੇ ਜ਼ਰੂਰ ਮੰਗਿਆ ਕਰੋ ਅਤੇ ਇਨਸਾਨੀਅਤ ਨੂੰ ਪਿਆਰ ਕਰੋ, ਜਾਨਵਰਾਂ ਨੂੰ ਪਿਆਰ ਕਰੋ, ਪੰਛੀਆਂ ਨੂੰ ਪਿਆਰ ਕਰੋ, ਕੁਦਰਤ ਨਾਲ ਜੁੜੋ। ਜਿੰਨਾ ਕੁਦਰਤ ਨਾਲ ਜੁੜੋਗੇ, ਉਨੇ ਸੌਖੇ ਰਹੋਗੇ। ਜਿੰਨਾ ਲੋਕਾਂ ਨਾਲ ਜੁੜੋਗੇ, ਉਨੇ ਔਖੇ ਹੋਵੋਗੇ। ਕਿਉਂ? ਕਿਉਂਕਿ ਲੋਕਾਂ ਨੂੰ ਤੁਸੀਂ ਨਹੀਂ ਜਿੱਤ ਸਕਦੇ, ਤੁਹਾਡੇ 'ਚ ਨਹੀਂ ਹੈਗੀ ਉਹ ਹੁਣ ਚੀਜ਼। ਅੱਗੇ ਲੋਕ ਭੋਲੇ ਸੀ, ਅੱਗੇ ਲੋਕਾਂ ਨੂੰ ਤੁਸੀਂ ਜਿੱਤ ਲੈਂਦੇ ਸੀ, ਹੁਣ ਤੁਸੀਂ ਨਹੀਂ ਜਿੱਤ ਸਕਦੇ। ਹੁਣ ਤਾਂ ਲੋਕ ਤੁਹਾਡੇ ਚੰਗੇ ਕੰਮ ਦਾ ਵੀ ਗਲਤ ਮਤਲਬ ਕੱਢਣਗੇ। ਜੇ ਤੁਸੀਂ ਕਿਸੇ ਨੂੰ ਮਤਲਬ ਕੋਈ ਹੈਲਪ ਵੀ ਕਰ ਦੋਗੇ ਨਾ, ਉਹ ਤੁਹਾਡਾ ਗਲਤ ਮਤਲਬ ਕੱਢੂਗਾ ਵੀ ਇਹਨੇ ਮੇਰੀ ਹੈਲਪ ਕੀਤੀ, ਇਹਨੂੰ ਕੋਈ ਲੋੜ ਹੋਣੀ ਹੈ, ਕਿਉਂਕਿ ਲੋਕਾਂ ਦੀ ਸੋਚ ਇੱਥੇ ਆ ਕੇ ਖੜ੍ਹ ਚੁੱਕੀ ਹੈ। ਲੋਕ ਇਹ ਚੀਜ਼ਾਂ ਭੁੱਲ ਚੁੱਕੇ ਆ ਵੀ ਵਿੱਚ ਇਨਸਾਨ ਵੀ ਹੈਗੇ ਆ, ਸੱਚੇ ਬੰਦੇ ਵੀ ਹੈਗੇ ਆ, ਜੋ ਤੁਹਾਡੀ ਦਿਲੋਂ ਹੈਲਪ ਕਰਦੇ ਆ, ਤੁਹਾਡੇ ਨਾਲ ਦਿਲੋਂ ਖੜ੍ਹਦੇ ਆ, ਮਹਾਰਾਜ ਤੋਂ ਡਰਦੇ ਆ ਤਾਂ ਤੁਹਾਡੀ ਹੈਲਪ ਕਰਦੇ ਆ। ਤੁਸੀਂ ਫਿਰ ਵੀ ਮਹਾਰਾਜ 'ਤੇ ਟਿੱਪਣੀ ਕਰਦੇ ਰਹਿੰਦੇ ਹੋ। ਦੇਖੋ, ਸਬਰ ਜ਼ਰੂਰੀ ਹੈ ਜੀ, ਸਬਰ ਤੁਹਾਨੂੰ ਕਰਨਾ ਹੀ ਪੈਣਾ। ਵਿਦਆਊਟ ਸਬਰ ਇੱਥੇ ਕੁਛ ਵੀ ਨਹੀਂ ਮਿਲਦਾ, ਕਿਉਂਕਿ ਜਿੰਨਾ ਤੁਸੀਂ ਸਬਰ ਕਰੋਗੇ, ਉਨੇ ਹੀ ਮਹਾਰਾਜ ਤੁਹਾਡੇ ਨਾਲ ਜੁੜਨਗੇ, ਤੁਹਾਡੀ ਬਾਂਹ ਫੜਨਗੇ। ਤੁਸੀਂ ਨਹੀਂ ਸੋਚਿਆ ਹੋਣਾ, ਮੈਂ ਵੀ ਇਹ ਚੀਜ਼ਾਂ 'ਚ ਸੀਗੀ। ਤੁਸੀਂ ਸੋਚਦੇ ਰਹਿੰਦੇ ਹੋ ਮੇਰਾ ਆਹ ਕੰਮ ਬਣ ਜੇ, ਮੇਰਾ ਉਹ ਬਣ ਜੇ, ਮਾਲਕਾ ਮੇਰਾ ਐਂ ਹੋ ਜੇ, ਮੇਰਾ ਐਂ ਹੋ ਜੇ, ਟੈਨਸ਼ਨਾਂ 'ਚ ਵੀ ਰਹਿੰਦੇ ਹੋ। ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਉਹ ਤੁਹਾਡੇ ਕਦੋਂ ਕੰਮ ਸਵਾਰ ਜਾਂਦਾ। ਮੈਨੂੰ ਵੀ ਨਹੀਂ ਪਤਾ ਲੱਗਦਾ, ਮੇਰੇ ਵੀ ਮਹਾਰਾਜ ਐਸੇ ਕਾਰਜ ਸਵਾਰ ਰਿਹਾ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਮਹਾਰਾਜ ਕਿਵੇਂ ਸਵਾਰ ਗਏ। ਕਈ ਕਈ ਦਿਨ ਤਾਂ ਮੈਂ ਪਈ ਸੋਚੀ ਜਾਂਦੀ ਹਾਂ ਵੀ ਤਾਂ ਮੈਂ ਸੋਚਿਆ ਹੀ ਨਹੀਂ ਸੀ ਮਹਾਰਾਜ ਨੇ ਮੇਰਾ ਕੰਮ ਵੀ ਕਰਤਾ, ਮੈਂ ਤਾਂ ਸੋਚਿਆ ਨਹੀਂ ਸੀ। ਪਰ ਇੱਕ ਗੱਲ ਜ਼ਰੂਰ ਹੈ ਵੀ ਆਪਾਂ ਜਿੱਦਣ ਦੇ ਮਹਾਰਾਜ ਨਾਲ ਜੁੜਿਆ, ਉਸ ਅਕਾਲ ਪੁਰਖ ਵਾਹਿਗੁਰੂ ਨਾਲ, ਗੁਰੂ ਰਾਮਦਾਸ ਮਹਾਰਾਜ ਨਾਲ ਜੁੜਿਆ ਨਾ, ਆਪਾਂ ਗੁਰਬਾਣੀ ਨਹੀਂ ਛੱਡੀ। ਚਾਹੇ ਜੋ ਮਰਜ਼ੀ ਹੋ ਜੇ, ਮੀਂਹ ਆਵੇ, ਵਾ ਆਵੇ, ਜੋ ਮਰਜ਼ੀ ਆਵੇ, ਗੁਰਬਾਣੀ ਪੜ੍ਹਨੀ ਹੀ ਪੜ੍ਹਨੀ ਹੈ।
ਬਿਮਾਰ ਹਾਂ ਤਾਂ ਭਾਵੇਂ ਕਵੇਲਾ ਹੋ ਜੇ, ਜਦੋਂ ਉੱਠੂੰਗੀ ਨਹਾ ਕੇ ਫਿਰ ਵੀ ਪਾਠ ਕਰੂੰਗੀ, ਚਾਹੇ ਸਰੀਰ ਜਮਾਂ ਡਾਊਨ ਹੈ, ਪਾਠ ਜ਼ਰੂਰ ਕਰ ਲੈਂਦੀ ਹਾਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਤਾਂ ਵਾਹਿਗੁਰੂ ਨਾਲ ਜੁੜੋ, ਕੁਦਰਤ ਨਾਲ ਜੁੜੋ, ਇਨਸਾਨੀਅਤ ਨਾਲ ਜੁੜੋ, ਦਇਆ ਧਰਮ ਆਪਣੇ ਵਿੱਚ ਪ੍ਰਗਟ ਕਰੋ, ਇਹ ਜ਼ਰੂਰੀ ਆ। ਅਗਰ ਤੁਸੀਂ ਇਹ ਨਹੀਂ ਕਰੋਗੇ, ਤੁਸੀਂ ਸੌਖੇ ਨਹੀਂ ਹੋ ਸਕਦੇ। ਇਨਸਾਨੀਅਤ ਜ਼ਰੂਰੀ ਆ ਤੁਹਾਡੇ 'ਚ ਹੋਣੀ। ਜੇ ਤੁਸੀਂ ਇਹ ਚੀਜ਼ਾਂ ਭੁੱਲ ਗਏ ਤਾਂ ਤੁਸੀਂ ਇਨਸਾਨ ਕਹਾਉਣ ਦੇ ਲਾਇਕ ਨਹੀਂ ਹੈਗੇਗੇ। ਆਪਣੇ ਲਈ ਸਭ ਜਿਉਂਦਾ, ਆਪਣੇ ਬੱਚਿਆਂ ਲਈ, ਆਪਣੇ ਘਰ ਲਈ ਸਭ ਜਿਉਂਦਾ। ਪਲੀਜ਼ ਥੋੜ੍ਹਾ ਦੂਜਿਆਂ ਲਈ ਜਿਉਂ ਕੇ ਦੇਖੋ, ਬੜਾ ਸਕੂਨ ਮਿਲਦਾ। ਸੋ ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਤੰਦਰੁਸਤੀ, ਤਰੱਕੀ ਦੇਣ ਤੇ ਤੁਸੀਂ ਸਦਾ ਚੜ੍ਹਦੀ ਕਲਾ 'ਚ ਰਹੋ।